ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਤਹਿਸੀਲ ਚੌਂਕ ਦੇ ਵਿੱਚ। ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਲਗਾਤਾਰ ਹੀ ਜਿਹੜਾ ਹੈ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਤੇ ਪੰਜਾਬ ਦੇ ਜਿਹੜੇ ਅੱਜ ਮੁੱਖ ਮੰਤਰੀ ਨੇ ਤੇ ਕੈਬਨਿਟ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਹਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਇਹਨਾਂ ਦੀਆਂ ਕਾਫੀ ਜਿਹੜੀਆਂ ਹੱਕੀ ਮੰਗਾਂ ਨੂੰ ਲੈ ਕੇ ਪਹਿਲਾਂ ਵੀ ਇਹਨਾਂ ਵੱਲੋਂ ਪੁਤਲਾ ਫੂਕਿਆ ਗਿਆ ਤੇ ਅੱਜ ਇੱਕ ਵਾਰ ਫਿਰ ਜਿਹੜਾ ਤਹਿਸੀਲ ਦੇ ਵਿੱਚ ਇਹ ਬਾਹਰ ਫੂਕਣ ਦੇ ਲਈ ਆਏ ਨੇ। ਗੱਲਬਾਤ ਕਰ ਲੈਂਦੇ ਹਾਂ। ਬਲਕਾਰ ਜੀ, ਕੀ ਕਹੋਗੇ, ਅਸਲ 'ਚ ਵਜ੍ਹਾ ਕੀ ਹੈ, ਕਿਉਂ ਪੁਤਲਾ ਫੂਕ ਰਹੇ ਹੋ?
ਮੇਰਾ ਨਾਮ ਬਲਕਾਰ ਸਿੰਘ ਹੈ, ਬ੍ਰਾਂਚ ਪ੍ਰਧਾਨ ਆ ਜਲ ਸਪਲਾਈ ਤੇ sanitation contract worker union Punjab register number ਇਕੱਤੀ ਤੋਂ। ਅੱਜ ਦਾ ਜੋ ਮੁੱਦਾ ਹੈ ਕਿ ਸਬ ਕਮੇਟੀ ਨੇ ਸਾਨੂੰ ਵੀਹ ਤਰੀਕ ਦੀ ਮੀਟਿੰਗ ਦਿੱਤੀ ਸੀ ਕਿ ਤੁਹਾਡੀ ਜੋ ਫਾਈਨਲ ਮੀਟਿੰਗ ਹੈ, ਇਸ ਦੇ ਵਿੱਚ ਅਸੀਂ ਤੁਹਾਡੀਆਂ ਮੰਗਾਂ ਦਾ ਜੋ ਹੱਲ ਕਰਾਂਗੇ। ਪਰ ਅਸੀਂ ਨੇ ਪਹਿਲਾਂ ਹੀ ਐਲਾਨ ਕਰ ਚੁੱਕੇ ਸੀ ਕਿ ਜੇ ਵੀਹ ਤਰੀਕ ਦੀ ਮੀਟਿੰਗ ਨੂੰ ਕੈਂਸਲ ਕੀਤਾ ਜਾਂਦਾਗਾ ਤਾਂ ਉਹਦੇ ਵਿਰੋਧ ਵਜੋਂ ਪੂਰੇ ਪੰਜਾਬ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਬੈਨਰ ਹੇਠ ਸਾਰੀਆਂ ਯੂਨੀਅਨ ਵੱਲੋਂ ਤਹਿਸੀਲ ਪੱਧਰ ਤੇ ਇਹਨਾਂ ਦੇ ਪੁਤਲੇ ਫੂਕੇ ਜਾਣਗੇ। ਤਾਂ ਉਹੀ ਕੰਮ ਕਰਿਆ, ਐਨ ਮੌਕੇ ਦੇ ਵਿੱਚ ਆ ਕੇ ਇਹਨਾਂ ਨੇ ਮੀਟਿੰਗ ਨੂੰ ਕੈਂਸਲ ਕਰ ਦਿੱਤਾ। ਉਹਦੇ ਵਿਰੋਧ ਵਜੋਂ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਦੇ ਵਿੱਚ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਹਨ।
ਮੰਗਾਂ ਕਿਹੜੀਆਂ ਕਿਹੜੀਆਂ ਨੇ ਅਸਲ ਦੇ ਵਿੱਚ ਜਿਹੜੇ ਇੰਨੇ ਟਾਈਮ ਤੋਂ ਤੁਸੀਂ ਖਫਾ ਹੋ ਰਹੇ ਹੋ?
ਸਾਡੀਆਂ ਮੁੱਖ ਮੰਗਾਂ ਇਹੀ ਨੇ ਕਿ ਸਾਨੂੰ ਜੋ ਕੰਟਰੈਕਟ ਤੇ ਲਿੱਤਾ ਜਾਵੇ ਠੇਕਾ, ਜੋ ਠੇਕੇਦਾਰੀ ਸਿਸਟਮ ਨੂੰ ਇਹ ਖਤਮ ਕਰਕੇ ਸਾਨੂੰ ਸਰਕਾਰ ਕੰਟਰੈਕਟ ਤੇ ਲਵੇ।
ਠੀਕ ਹੈ।
ਮੋਰਚੇ ਪੰਜਾਬ ਦੇ ਬੈਨਰ ਹੇਠ ਅੱਜ ਵੱਖ-ਵੱਖ ਜਥੇਬੰਦੀਆਂ ਦਾ ਇੱਕ ਰੋਸ ਮੁਜ਼ਾਹਰਾ ਕਰ ਰਹੇ ਹਾਂ, ਇੱਕ ਤਹਿਸੀਲ ਪੱਧਰੀ ਧਰਨਾ ਦੇ ਰਹੇ ਹਾਂ, ਅਰਥੀਆਂ ਫੂਕ ਰਹੇ ਹਾਂ। ਜੋ ਇਹ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿਹੜਾ ਠੇਕੇ ਤੇ ਕੰਮੇ ਨੇ, ਇਹ ਸ਼ਬਦ ਮੈਨੂੰ ਚੁਭਦਾ, ਮੈਂ ਠੇਕੇ ਤੇ ਰਹਿਣ ਨਹੀਂ ਦੇਣੇ। ਪਰ ਅੱਜ ਦੇਖ ਲਓ, ਸਾਢੇ ਤਿੰਨ ਸਾਲ ਹੋ ਗਏ, ਠੇਕੇ ਵਾਲੇ ਉਵੇਂ ਦੀ ਉਵੇਂ ਸੰਤਾਪ ਹੰਢਾ ਰਹੇ ਨੇ। ਇਹਨਾਂ ਨੇ ਕੋਈ ਚੇਂਜ, ਜਿਹੜੀਆਂ ਜਿਵੇਂ ਪਹਿਲਾਂ ਸਰਕਾਰਾਂ ਸਬ ਕਮੇਟੀਆਂ ਬਣਾ ਕੇ ਲਾਰੇ ਲਾ ਰਹੇ ਸੀ, ਉਹੀ ਇਹ ਕਰ ਰਹੀਆਂ ਨੇ। ਸਬ ਕਮੇਟੀਆਂ ਤੋਂ ਇਲਾਵਾ ਇਹ ਵੀ ਕੁਝ ਨਹੀਂ ਕਰ ਰਿਹਾ। ਠੇਕੇ ਵਾਲੇ ਕੰਮ ਅੱਜ ਵੀ ਉਵੇਂ ਰੁਲਦੇ ਫਿਰਦੇ ਨੇ।
ਕਿੰਨਾ ਕੁ ਟਾਈਮ ਤੋਂ ਤੁਸੀਂ ਖਫਾ ਹੋ ਰਹੇ ਹੋ?
ਸਾਨੂੰ ਕੋਈ ਤਕਰੀਬਨ ਵੀਹ ਸਾਲਾਂ ਤੋਂ ਹੈ, ਕੋਈ ਪੰਦਰਾਂ ਸਾਲਾਂ ਤੋਂ ਹੈ, ਕੋਈ ਦਸ ਸਾਲਾਂ ਤੋਂ ਹੈ, ਅਲੱਗ-ਅਲੱਗ ਸਾਲਾਂ ਤੋਂ ਹਰੇਕ ਮਹਿਕਮੇ ਦੇ ਵਿੱਚ ਇਹ ਸੰਤਾਪ ਹੰਢਾ ਰਹੇ ਹੈ। ਪਰ ਕਈ ਕਰੀਏ ਕਿ ਜਦੋਂ ਇਹਨਾਂ ਦੇ ਆਪਦੇ ਮੰਤਰੀ ਸੇਫ ਨਹੀਂ ਹੈਗੇ, ਉਹਨਾਂ ਦੇ ਆਪਦੇ ਅਹੁਦੇ ਸੇਫ ਨਹੀਂ ਹੈਗੇ, ਉਹ ਸਾਨੂੰ ਕਿੱਥੇ ਸੇਫ ਕਰ ਦੇਣਗੇ? ਤੁਸੀਂ ਦੇਖਦੇ ਹੋ ਦਿਨ ਪ੍ਰਤੀ ਦਿਨ ਕਿਤੇ ਕਿਸੇ ਮੰਤਰੀ ਨੂੰ ਬਦਲ ਦਿੰਦੇ ਨੇ, ਕਿਤੇ ਕਿਸੇ ਮੰਤਰੀ ਨੂੰ ਬਦਲ ਦਿੰਦੇ ਨੇ। ਸਰਕਾਰ ਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗਾ ਵੀ ਸਾਡੇ ਮੰਤਰੀ ਕਿਹੜੇ ਨੇ, ਐਮਐਲਏ ਕਿਹੜੇ ਨੇ, ਤਾਂ ਉਹ ਵਰਕਰਾਂ ਦਾ ਕੀ ਸੋਚਣਗੇ?
ਜਿਹੜਾ ਅੱਜ ਦਾ ਤੁਸੀਂ ਇਹ ਪੁਤਲਾ ਫੂਕ ਰਹੇ ਹੋ, ਜੇ ਹਾਲੇ ਵੀ ਸਰਕਾਰ ਨਹੀਂ ਐਕਸ਼ਨ ਚਾਹੁੰਦੀ ਤਾਂ ਅਗਲਾ ਕਦਮ ਕੀ ਹੈ?
ਇਹ ਸਾਡਾ ਜਿਹੜਾ ਸੰਘਰਸ਼ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਹੈ। ਜੋ ਵੀ ਅਗਲਾ ਠੇਕਾ ਸੰਘਰਸ਼ ਮੋਰਚਾ ਐਲਾਨ ਕਰੇਗਾ, ਉਸ ਤੇ ਅਸੀਂ ਸਿਰ ਕਰਾਂਗੇ।
ਠੀਕ। ਕੁਲਦੀਪ ਜੀ, ਜਿਹੜਾ ਤੁਸੀਂ ਅੱਜ ਇਹ ਪੁਤਲਾ ਫੂਕ ਰਹੇ ਹੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ, ਅਸਲ ਦੇ ਵਿੱਚ ਇਹ ਵਜ੍ਹਾ ਕੀ ਹੈ ਜਿਹੜਾ ਫੂਕ ਰਹੇ ਹੋ?
ਵਜ੍ਹਾ ਸਰ ਇਹੀ ਹੈ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਤੋਂ ਅਸੀਂ ਠੇਕੇ ਤੇ ਕੰਮ ਕਰ ਰਹੇ ਹਾਂ ਜੀ। ਸਾਡੀ ਮੰਗ ਹੈ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ। ਅਸੀਂ ਬਿਜਲੀ ਬੋਰਡ 'ਚ ਕੱਚੇ ਕਾਮੇ ਆ ਜੀ। ਸਾਡੇ ਬੰਦਿਆਂ ਨੂੰ ਕਰੰਟ ਲੱਗ ਜਾਂਦਾ, ਕੋਈ ਮੁਆਵਜ਼ਾ ਨਹੀਂ, ਕੋਈ ਨੌਕਰੀ ਨਹੀਂ। ਸਾਡਾ ਸਾਢੇ ਤਿੰਨ ਸੌ ਬੰਦਾ ਜਿਹਦੀ ਡੈਥ ਹੋ ਚੁੱਕੀ ਕਰੰਟ ਲੱਗ ਕੇ ਜੀ। ਸਰਕਾਰ ਲਾਰਾ ਲਾਉਂਦੀ ਹੈ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਕਹਿੰਦੇ ਅਸੀਂ ਤੁਹਾਨੂੰ ਪੱਕੇ ਕਰਾਂਗੇ, ਮੁੜ ਕੇ ਸਾਡੀ ਕੋਈ ਬਾਂਹ ਨਹੀਂ ਫੜਦਾ ਜੀ। ਜੇ ਇਹੀ ਹਾਲਾਤ ਰਹੇ, ਮੈਨੂੰ ਲੱਗਦਾ ਅਸੀਂ ਤਾਂ ਅੱਧੇ ਮਰ ਜਾਂਗੇ ਜੀ, ਪਰ ਸਾਨੂੰ ਕੋਈ ਵੀ ਸਾਡੀ ਸਰਕਾਰ ਬਾਂਹ ਨਹੀਂ ਫੜਦੀ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਜਿਹੜੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਮੁਲਾਜ਼ਮ ਨੇ, ਇਹਨਾਂ ਦੇ ਵੱਲੋਂ ਕਹਿਣਾ ਇਹੀ ਹੈ ਕਿ ਸਰਕਾਰ ਜਿਹੜੀ ਹੈ ਸਾਡੇ ਨਾਲ ਕਾਫੀ ਟਾਈਮ ਤੋਂ ਅਤਿਆਚਾਰ ਕਰ ਰਹੀ ਹੈ, ਪਰ ਸਰਕਾਰ ਹਾਲੇ ਤੱਕ ਇਹ ਸੋਚਣ ਦੇ ਵਿੱਚ ਨਹੀਂ ਲੱਗੀ ਕਿ ਸਾਨੂੰ ਜਿਹੜਾ ਪੱਕਾ ਕੀਤਾ ਜਾਵੇ, ਸਾਨੂੰ ਠੇਕੇਦਾਰੀ ਤੋਂ ਬਾਹਰ ਕੱਢਿਆ ਜਾਵੇ ਤਾਂ ਕਿ ਸਾਡਾ ਜਿਹੜਾ ਪਰਿਵਾਰ ਹੈ ਸਹੀ ਤਰੀਕੇ ਨਾਲ ਚੱਲ ਸਕੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ।